ਤਿਲਾਂ ਵਾਲੇ ਖੋਏ ਦੇ ਲੱਡੂ ਦੇਖਣ ਵਿੱਚ ਜਿੰਨੇ ਜ਼ਿਆਦਾ ਸੋਹਣੇ ਲੱਗ ਰਹੇ ਨੇ, ਖਾਣ ਵਿੱਚ ਉਸ ਤੋਂ ਵੀ ਕਿਤੇ ਜ਼ਿਆਦਾ ਟੇਸਟੀ ਨੇ ਤੇ ਬਣਾਉਣ ਵਿੱਚ ਉਸ ਤੋਂ ਵੀ ਜ਼ਿਆਦਾ ਆਸਾਨ ਨੇ। ਬਹੁਤ ਜ਼ਿਆਦਾ ਟੇਸਟੀ ਤੇ ਆਸਾਨ ਜਿਹੇ ਲੱਡੂਆਂ ਲਈ ਫੁੱਲ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਬੜਿਆਂ ਦੇ ਕਮੈਂਟ ਆਏ ਸੀ ਕਿ ਤਿਲਾਂ ਵਾਲੀਆਂ ਪਿੰਨੀਆਂ ਕਿਵੇਂ ਤਿਆਰ ਹੁੰਦੀਆਂ ਨੇ। ਪਿੰਨੀਆਂ ਤੇ ਲੱਡੂਆਂ ਵਿੱਚ ਬਹੁਤ ਹੀ ਥੋੜਾ ਜਿਹਾ ਫਰਕ ਹੁੰਦਾ ਹੈਗਾ। ਅੱਜ ਆਪਾਂ ਤੁਹਾਨੂੰ ਵੀਡੀਓ ਵਿੱਚ ਸਾਰਾ ਦੱਸਾਂਗੇ। ਜਦੋਂ ਹੀ ਆਪਾਂ ਇਹ ਲੱਡੂ ਬਣਾ ਕੇ ਘਰ ਵਿੱਚ ਸਭ ਨੂੰ ਖਵਾਏ ਤਾਂ ਬੜੇ ਹੀ ਪਸੰਦ ਆਈ। ਇਹਦੇ ਲਈ ਲੈ ਲਿਓ ਜੀ ਇੱਕ ਤੁਸੀਂ ਖੁੱਲੀ ਜੀ ਕੜਾਈ ਤੇ ਉਹਦੇ ਵਿੱਚ ਆਪਾਂ ਡੇਢ ਕੌਲੀ ਪਾਈ ਹੈ ਤਿਲਾਂ ਦੀ। ਗੈਸ ਦੀ ਫਲੇਮ ਨੂੰ ਬਿਲਕੁਲ ਸਲੋ ਰੱਖਿਓ, ਹੌਲੀ ਹੌਲੀ ਇਹਨੂੰ ਹਿਲਾਉਂਦੇ ਜਾਇਓ। ਤਿਲਾਂ ਨੂੰ ਹਲਕਾ ਜਿਹਾ ਪਕਾ ਲੈਣਾ। ਜਦੋਂ ਇਹਨਾਂ ਨੇ ਥੋੜਾ ਜਿਹਾ ਕਲਰ ਚੇਂਜ ਕਰ ਲਿਆ, ਤੁਸੀਂ ਇਹਨਾਂ ਨੂੰ ਬਾਹਰ ਕੱਢ ਲਿਓ। ਪੰਜ ਤੋਂ ਛੇ ਮਿੰਟਾਂ ਵਿੱਚ ਸਲੋ ਫਲੇਮ ਤੇ ਪੱਕ ਕੇ ਤਿਆਰ ਹੋ ਜਾਣਗੇ। ਧਿਆਨ ਰੱਖਿਓ, ਗੈਸ ਨੂੰ ਬਿਲਕੁਲ ਤੇਜ਼ ਨਾ ਕਰਿਓ, ਕਿਉਂਕਿ ਜੇ ਜਲ ਗਏ ਤਾਂ ਲੱਡੂਆਂ ਦਾ ਟੇਸਟ ਬਿਲਕੁਲ ਖਰਾਬ ਹੋ ਜੂ। ਲੱਡੂ ਹੋਣ ਚਾਹੇ ਪਿੰਨੀਆਂ, ਕੋਈ ਮਰਜ਼ੀ ਚੀਜ਼ ਜਿਹਦੇ ਵਿੱਚ ਤਿਲ ਵਰਤ ਰਹੇ ਹੋ, ਤਾਂ ਇਹ ਕੌੜੇ ਹੋ ਜਾਂਦੇ ਆ ਜ਼ਿਆਦਾ ਪਕਾਉਣ ਨਾਲ। ਉਸ ਤੋਂ ਬਾਅਦ ਜੀ ਉਸੇ ਕੜਾਈ ਵਿੱਚ ਆਪਾਂ ਲਵਾਂਗੇ ਇੱਕ ਕੌਲੀ ਦੇਸੀ ਘਿਓ ਦੀ ਤੇ ਉਹਦੇ ਵਿੱਚ ਇੱਕ ਕੌਲੀ ਆਪਾਂ ਪਾਵਾਂਗੇ ਆਟਾ। ਹੌਲੀ ਹੌਲੀ ਇਹਨੂੰ ਮਿਕਸ ਕਰ ਦਿਓ। ਗੈਸ ਦੀ ਫਲੇਮ ਮੀਡੀਅਮ ਟੂ ਸਲੋ ਹੀ ਰੱਖਿਓ। ਜਿੰਨਾ ਹੌਲੀ ਪਕਾਓਗੇ ਓਨੇ ਜ਼ਿਆਦਾ ਟੇਸਟੀ ਬਣਨਗੇ। ਜਦੋਂ ਹੀ ਇਹ ਮਿਕਸ ਹੋ ਗਿਆ ਤਾਂ ਮੈਨੂੰ ਲੱਗਿਆ ਆਟਾ ਘੱਟ ਹੈ, ਆਪਾਂ ਹੋਰ ਪਾਵਾਂਗੇ। ਅੱਧੀ ਕੌਲੀ ਦੇ ਲਗਭਗ ਆਪਾਂ ਆਟਾ ਹੋਰ ਪਾਤਾ। ਲੱਡੂਆਂ ਵਿੱਚ ਆਟਾ ਘਿਓ ਤੋਂ ਜ਼ਿਆਦਾ ਪੈਂਦਾ, ਪਰ ਪਿੰਨੀਆਂ ਵਿੱਚ ਆਟਾ ਘੱਟ ਪੈਂਦਾ, ਬਸ ਇਹੀ ਫਰਕ ਹੁੰਦਾ ਹੈਗਾ। ਇਹਦਾ ਪੇਸਟ ਹੈ ਜਿਹੜਾ ਆਪਾਂ ਥੋੜਾ ਜਿਹਾ ਗਾੜਾ ਰੱਖਾਂਗੇ, ਜਿਵੇਂ ਆਪਾਂ ਹਲਵਾ ਤਿਆਰ ਕਰਦੇ ਹਾਂ ਉਸ ਤਰੀਕੇ ਨਾਲ। ਜਦੋਂ ਜਦੋਂ ਆਟਾ ਪੱਕਦਾ ਜਾਊਗਾ, ਹਲਕਾ ਜਿਹਾ ਘਿਓ ਇਹ ਆਪਣਾ ਛੱਡਦਾ ਜਾਊਗਾ ਤੇ ਬਹੁਤ ਸੋਹਣੀ ਖੁਸ਼ਬੂ ਵੀ ਛੱਡੂਗਾ। ਤੇ ਜਦੋਂ ਹੀ ਇਹਨੇ ਆਪਣਾ ਕਲਰ ਵਗੈਰਾ ਚੇਂਜ ਕਰ ਲਿਆ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਖੋਆ, ਕਿਉਂਕਿ ਆਪਾਂ ਖੋਏ ਵਾਲੇ ਲੱਡੂ ਬਣਾ ਰਹੇ ਹਾਂਗੇ। ਅੱਧਾ ਕਿਲੋ ਆਪਾਂ ਇਹਦੇ ਵਿੱਚ ਖੋਆ ਪਾਵਾਂਗੇ। ਖੋਆ ਤੁਸੀਂ ਇਸ ਤੋਂ ਘੱਟ ਵੀ ਪਾ ਸਕਦੇ ਹੋ, ਪਰ ਜੇ ਤੁਸੀਂ ਅੱਧਾ ਕਿਲੋ ਖੋਆ ਪਾ ਦੋਗੇ, ਬੱਚੇ ਹੋਣ ਚਾਹੇ ਬਜ਼ੁਰਗ, ਬੜੇ ਮਜ਼ੇ ਨਾਲ ਖਾਣਗੇ, ਕਿਉਂਕਿ ਬਹੁਤ ਹੀ ਜ਼ਿਆਦਾ ਇਹ ਸੌਫਟ ਬਣ ਕੇ ਤਿਆਰ ਹੁੰਦੇ ਆ। ਇਹੋ ਜਿਹਾ ਕਲਰ ਹੋ ਜਾਊਗਾ ਜਦੋਂ ਤੁਹਾਡਾ ਆਟਾ ਪੱਕ ਗਿਆ। ਥੋੜੀ ਜਿਹੀ ਕਸਰ ਰਹਿੰਦੇ ਹੀ ਬਸ ਤੁਸੀਂ ਖੋਆ ਪਾਇਓ, ਤਾਂ ਕਿ ਖੋਆ ਪੱਕਦੇ ਪੱਕਦੇ ਨਾਲ ਆਟਾ ਵੀ ਪੱਕ ਜੂਗਾ। ਜੇ ਪਹਿਲਾਂ ਹੀ ਆਟਾ ਜ਼ਿਆਦਾ ਪਕਾ ਲਿਆ ਤਾਂ ਖੋਏ ਵੇਲੇ ਜਿਹੜਾ ਹੈਗਾ ਤੁਹਾਡਾ ਆਟਾ ਉਹ ਕਾਲਾ ਹੋ ਜਾਊਗਾ। ਹੌਲੀ ਹੌਲੀ ਮਿਕਸ ਕਰਿਓ। ਇੱਥੇ ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ, ਕਿਉਂਕਿ ਇਹਦੇ ਛਿੱਟੇ ਵੀ ਉੱਠਦੇ ਐ ਤੇ ਬਾਕੀ ਜਿਹੜਾ ਆਟਾ ਹੁੰਦਾ ਨੀਚੇ ਲੱਗਣ ਦਾ ਵੀ ਡਰ ਰਹਿੰਦਾ, ਤੇ ਨਾਲ ਨਾਲ ਤੁਹਾਨੂੰ ਇਹ ਹਿਲਾਉਂਦੇ ਰਹਿਣਾ ਪਊਗਾ। ਸਾਰਾ ਖੋਆ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ। ਖੋਆ ਮੇਰੇ ਕੋਲ ਪਹਿਲਾਂ ਪਿਆ ਸੀ, ਇਸ ਲਈ ਇਹ ਥੋੜਾ ਜਿਹਾ ਸਖਤ ਹੈ। ਜੇ ਤੁਸੀਂ ਐਟ ਏ ਟਾਈਮ ਤਿਆਰ ਕਰੋਗੇ ਤਾਂ ਤੁਹਾਨੂੰ ਮਿਕਸ ਕਰਨਾ ਹੋਰ ਵੀ ਜ਼ਿਆਦਾ ਕਿਤੇ ਆਸਾਨ ਹੋ ਜਾਊਗਾ। ਜਦੋਂ ਹੀ ਇਹ ਚੰਗੀ ਤਰ੍ਹਾਂ ਮਿਕਸ ਹੋਊਗਾ ਤਾਂ ਦੂਸਰੀ ਸਾਈਡ ਆਪਾਂ ਲਿਆ ਜੀ ਇੱਕ ਗਲਾਸ ਦੁੱਧ ਦਾ।
ਤੇ ਉਹਦੇ ਵਿੱਚ ਆਪਾਂ ਪਾਵਾਂਗੇ ਕੇਸਰ, ਕਿਉਂਕਿ ਆਪਾਂ ਲੱਡੂਆਂ ਨੂੰ ਵਧੀਆ ਜਿਹਾ ਰੰਗ ਦੇਵਾਂਗੇ। ਤੇ ਪਿੰਨੀਆਂ ਵਿੱਚ ਇਹੋ ਜਿਹਾ ਕੁਛ ਵੀ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਬਸ ਇਹੀ ਚੀਜ਼ਾਂ ਦਾ ਫਰਕ ਹੁੰਦਾ, ਪਰ ਇਹ ਦੋਨੋਂ ਚੀਜ਼ਾਂ ਇੱਕੋ ਜਿਹੀਆਂ, ਇਸ ਲਈ ਮੈਂ ਤੁਹਾਨੂੰ ਨਾਲ ਨਾਲ ਦੱਸ ਰਹੀ ਹਾਂ। ਥੋੜ੍ਹੇ ਜਿਹੇ ਪਾਏ ਕੇਸਰ ਦੇ ਧਾਗੇ ਤੇ ਇਹਨੂੰ ਆਪਾਂ ਮਿਕਸ ਕਰ ਦਾਂਗੇ। ਐਨੇ ਆਪਣੇ ਦੁੱਧ ਨੇ ਉਬਾਲਾ ਵੀ ਲੈ ਲਿਆ ਤੇ ਨਾਲ ਹੀ ਆਪਾਂ ਇਹਦੇ ਵਿੱਚ ਤਿੰਨ ਚਾਰ ਇਲਾਇਚੀਆਂ ਨੂੰ ਕੁੱਟ ਕੇ ਪਾਤਾ। ਤੁਹਾਡੇ ਕੋਲ ਇਲਾਇਚੀ ਪਾਊਡਰ ਹੋਇਆ ਤੁਸੀਂ ਉਹ ਵੀ ਪਾ ਸਕਦੇ ਹੋ। ਇੱਕ ਗਲਾਸ ਆਪਾਂ ਦੁੱਧ ਦਾ ਲਿਆ, ਜਿੰਨਾ ਚਿਰ ਇਹ ਚੌਥਾ ਹਿੱਸਾ ਇਹਦਾ ਨਹੀਂ ਬਚਦਾ ਓਨਾ ਚਿਰ ਤੁਸੀਂ ਇਹਨੂੰ ਉਬਾਲੀ ਜਾਣਾ। ਤੇ ਦੂਸਰੀ ਸਾਈਡ ਜਿਹੜਾ ਆਪਣਾ ਖੋਆ ਸੀ ਉਹ ਵੀ ਚੰਗੀ ਤਰ੍ਹਾਂ ਮਿਕਸ ਹੋ ਗਿਆ। ਇੰਨਾ ਕੁ ਇਹਨਾਂ ਦੋਨਾਂ ਚੀਜ਼ਾਂ ਦਾ ਆਪਾਂ ਕੰਮ ਸੀ। ਉਸ ਤੋਂ ਬਾਅਦ ਜੀ ਆਪਾਂ ਹੁਣ ਆਵਾਂਗੇ ਆਪਣੇ ਤਿਲਾਂ ਤੇ। ਜਿਹੜੇ ਤਿਲ ਆਪਣੇ ਰੋਸਟ ਕਰਕੇ ਆਪਾਂ ਰੱਖੇ ਸੀ ਉਹਦੇ ਵਿੱਚੋਂ ਅੱਧੇ ਤੋਂ ਜ਼ਿਆਦਾ ਤਿਲ ਲੈ ਕੇ ਆਪਾਂ ਗ੍ਰਾਈਂਡ ਕਰ ਲਾਂਗੇ। ਪਰ ਇਹ ਤੁਸੀਂ ਦਰਦਰੇ ਜੇ ਪੀਸ ਲੈਣੇ ਆ ਤੇ ਕਿਸ ਤਰ੍ਹਾਂ ਪੀਸਣੇ ਆ ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਥੋੜ੍ਹੇ ਜਿਹੇ ਤਿਲ ਆਪਾਂ ਬਚਾ ਕੇ ਰੱਖਾਂਗੇ ਤੇ ਆਪਾਂ ਜੱਗ ਨੂੰ ਕਰਾਂਗੇ ਜੀ ਹੁਣ ਬੰਦ। ਤੇ ਇਹਨੂੰ ਇੱਕੋ ਸਾਈਡ ਤੁਸੀਂ ਲਗਾਤਾਰ ਨਹੀਂ ਪੀਸਣਾ, ਅੱਗੇ ਪਿੱਛੇ ਕਰ ਕਰਕੇ ਪੀਸਣਾ ਤਾਂ ਕਿ ਇਹ ਦਰਦਰੇ ਜੇ ਪੀਸੇ ਜਾਣ। ਜੇ ਤੁਸੀਂ ਇੱਕ ਸਾਰੀ ਇਹਨਾਂ ਨੂੰ ਪੀਸ ਲਿਆ ਤਾਂ ਇਹਨਾਂ ਦਾ ਤੇਲ ਹੈ ਜਿਹੜਾ ਉਹ ਸਾਰਾ ਬਾਹਰ ਜੇ ਆ ਜਾਊਗਾ। ਉਸ ਤੋਂ ਬਾਅਦ ਜੀ ਆਪਾਂ ਇਹਨੂੰ ਪੀਸ ਕੇ ਸਾਈਡ ਤੇ ਰੱਖ ਲਾਂਗੇ। ਤੇ ਲੱਡੂਆਂ ਦੀ ਇਹ ਮਜ਼ੇਦਾਰ ਜਿਹੀ ਰੈਸਿਪੀ ਜੇ ਤੁਹਾਨੂੰ ਪਸੰਦ ਆ ਰਹੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਦੇਖੋ ਜੀ ਆਪਣਾ ਬਿਲਕੁਲ ਥੋੜ੍ਹਾ ਜਿਹਾ ਦੁੱਧ ਰਹਿ ਗਿਆ, ਇਹ ਵੀ ਆਪਾਂ ਖੋਏ ਦੀ ਤਰ੍ਹਾਂ ਤਿਆਰ ਕਰ ਲਿਆ। ਫਿਰ ਆਪਾਂ ਲਈਏ ਜੀ ਇੱਕ ਕੌਲੀ ਸ਼ੱਕਰ। ਇਹਦੇ ਵਿੱਚ ਇੱਥੇ ਤੁਸੀਂ ਗੁੜ ਵੀ ਪਾ ਸਕਦੇ ਹੋ, ਪਰ ਆਪਾਂ ਇੱਥੇ ਸ਼ੱਕਰ ਹੀ ਪਾਵਾਂਗੇ। ਜਿੰਨਾ ਤੁਸੀਂ ਇਹਦੇ ਵਿੱਚ ਆਟਾ ਪਾਓਗੇ ਓਨੀ ਤੁਸੀਂ ਸ਼ੱਕਰ ਲੈਣੀ ਹੈ, ਪਰ ਆਪਾਂ ਸ਼ੱਕਰ ਇੱਥੇ ਘੱਟ ਲਈ ਹੈ ਇੱਕ ਕੌਲੀ, ਕਿਉਂਕਿ ਆਪਣੇ ਮਿੱਠਾ ਥੋੜ੍ਹਾ ਜਿਹਾ ਘੱਟ ਖਾਂਦੇ ਆ। ਉਸ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਮਿਕਸ ਕਰਾਂਗੇ ਤਿਲ ਜਿਹੜੇ ਆਪਾਂ ਪੀਸੇ ਹੋਏ ਸੀ। ਇਹਨੂੰ ਹਲਕਾ ਜਿਹਾ ਮਿਕਸ ਕਰਕੇ ਫਿਰ ਇਹਦੇ ਵਿੱਚ ਪਾ ਦਾਂਗੇ ਆਪਾਂ ਕੇਸਰ ਵਾਲਾ ਦੁੱਧ, ਕਿਉਂਕਿ ਇਹਦੇ ਨਾਲ ਲੱਡੂਆਂ ਦਾ ਕਲਰ ਹੈ ਹੋਰ ਜ਼ਿਆਦਾ ਵਧੀਆ ਆਊਗਾ ਤੇ ਖੁਸ਼ਬੂ ਵੀ ਆਊਗੀ। ਪਰ ਜੇ ਤੁਸੀਂ ਪਿੰਨੀਆਂ ਬਣਾ ਰਹੇ ਹੋ ਤਾਂ ਉਹਦੇ ਵਿੱਚ ਜਿਹੜਾ ਇਹ ਦੁੱਧ ਵਗੈਰਾ ਬਣਾਉਣ ਦੀ ਕੋਈ ਜ਼ਰੂਰਤ ਨਹੀਂ, ਉਹ ਸਿੰਪਲ ਤਰੀਕੇ ਨਾਲ ਹੀ ਬਣ ਜਾਂਦੀਆਂ ਨੇ। ਦੋਹਾਂ ਚੀਜ਼ਾਂ ਵਿੱਚ ਥੋੜ੍ਹਾ ਜਿਹਾ ਹੀ ਫਰਕ ਹੈ, ਬਾਕੀ ਤਰੀਕਾ ਸਾਰਾ ਸੇਮ ਹੈ। ਫਿਰ ਆਪਾਂ ਇਹਦੇ ਵਿੱਚ ਪਾਤੀ ਜੀ ਸ਼ੱਕਰ, ਹੌਲੀ ਹੌਲੀ ਆਪਾਂ ਇਹਨੂੰ ਮਿਕਸ ਕਰ ਲਿਆ। ਪਰ ਆਪਾਂ ਉਸ ਤੋਂ ਬਾਅਦ ਇੱਥੇ ਵਰਤਾਂਗੇ ਜੀ ਆਪਣਾ ਹੱਥ, ਕਿਉਂਕਿ ਹੁਣ ਇਹ ਜ਼ਿਆਦਾ ਗਰਮ ਵੀ ਨਹੀਂ ਹੈ, ਉਹਦੇ ਨਾਲ ਇਹ ਚੰਗੀ ਤਰ੍ਹਾਂ ਸ਼ੱਕਰ ਹੈ ਜਿਹੜੀ ਸਾਰੇ ਖੋਏ ਵਿੱਚ ਮਿਕਸ ਹੋ ਜੂਗੀ ਤੇ ਤਿਲ ਵੀ ਮਿਕਸ ਹੋ ਜਾਣਗੇ। ਫਿਰ ਹੌਲੀ ਹੌਲੀ ਦੇਖਿਓ ਬੜੇ ਹੀ ਆਸਾਨ ਤਰੀਕੇ ਦੇ ਨਾਲ ਤੁਸੀਂ ਹੱਥ ਨਾਲ ਇਹਨਾਂ ਨੂੰ ਵੱਟਣੇ ਸ਼ੁਰੂ ਕਰ ਦੇਣਾ ਹੈਗਾ। ਤੇ ਫਿਰ ਜਿਹੜੇ ਤੁਸੀਂ ਲੱਡੂ ਇਹ ਤਿਆਰ ਕਰੋਗੇ ਤੇ ਜਿਹੜੇ ਆਪਾਂ ਤਿਲ ਬਚਾ ਕੇ ਰੱਖੇ ਸੀ ਉਹਦੇ ਵਿੱਚ ਚੰਗੀ ਤਰ੍ਹਾਂ ਕੋਟ ਕਰ ਦਿਓ। ਤੇ ਬਹੁਤ ਹੀ ਜ਼ਿਆਦਾ ਟੇਸਟੀ ਇਹ ਲੱਡੂ ਹੈ ਖੋਏ ਦੇ ਬਣ ਕੇ ਤਿਆਰ ਹੋ ਗਏ ਜੀ, ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਮਜ਼ੇਦਾਰ ਹੁੰਦੇ ਆ। ਤਰੀਕਾ ਬਿਲਕੁਲ ਆਸਾਨ ਹੈ। ਪਿੰਨੀਆਂ ਨੂੰ ਵੀ ਤੁਸੀਂ ਇਸੇ ਤਰੀਕੇ ਨਾਲ ਹੀ ਬਣਾ ਸਕਦੇ ਹੋ, ਪਰ ਉਹਨਾਂ ਦੇ ਉੱਪਰ ਜ਼ਿਆਦਾ ਤਿਲ ਵਗੈਰਾ ਲਾਉਣ ਦੀ ਜ਼ਰੂਰਤ ਨਹੀਂ ਹੁੰਦੀ, ਸਾਰੇ ਤਿਲ ਆਪਾਂ ਉਹਦੇ ਵਿੱਚ ਵਿੱਚੇ ਹੀ ਪਾ ਦਿੰਦੇ ਹੁੰਦੇ ਆ।
ਬਸ ਇਹਨਾਂ ਵਿੱਚ ਇਹ ਹੀ ਫਰਕ ਹੁੰਦਾ ਹੈ। ਤਿਲਾਂ ਵਾਲੇ ਲੱਡੂਆਂ ਵਿੱਚ ਤਿਲਾਂ ਦਾ ਹੀ ਟੇਸਟ ਹੋਵੇ, ਇਸ ਲਈ ਆਪਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਰਾਈ ਫਰੂਟ ਬਿਲਕੁਲ ਨਹੀਂ ਪਾਇਆ। ਜੇ ਤੁਹਾਨੂੰ ਪਸੰਦ ਹੋਵੇ ਤਾਂ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਹੁਣ ਇਹ ਬੜੇ ਹੀ ਆਸਾਨ ਜਿਹੇ ਤਰੀਕੇ ਨਾਲ ਤੁਸੀਂ ਇਹ ਤਿਲਾਂ ਦੇ ਲੱਡੂ ਵੀ ਬਣਾ ਕੇ ਜ਼ਰੂਰ ਦੇਖਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਲੱਡੂ ਹੈ ਜਿਹੜੇ ਉਹ ਕਿੰਨੇ ਜ਼ਿਆਦਾ ਟੇਸਟੀ ਬਣੇ ਆ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਪੇਜ ਨੂੰ ਫੇਸਬੁੱਕ ਤੇ ਫੋਲੋ ਕਰੋ ਤੇ YouTube ਤੇ ਲਿੰਕ ਵਿੱਚ ਜਾ ਕੇ ਜੀ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹੁਣ ਇਹ ਲੱਡੂ ਜਲਦੀ ਜਲਦੀ ਬਣਾਓ ਕਿਉਂਕਿ ਸਰਦੀ ਦੇ ਬਹੁਤ ਹੀ ਥੋੜੇ ਜਿਹੇ ਦਿਨ ਰਹਿ ਗਏ, ਕਿਉਂਕਿ ਕਹਿੰਦੇ ਹੁੰਦੇ ਆ ਵੀ ਜਨਵਰੀ ਜਾਂਦੇ ਜਾਂਦੇ ਸਰਦੀ ਚਲੀ ਜਾਂਦੀ ਹੈ। ਤੇ ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਵੀ ਬਣਾਓ ਤੇ ਆਪਣੀ ਫੈਮਿਲੀ ਨਾਲ ਬਹਿ ਕੇ ਲੱਡੂ ਖਾਓ ਤੇ ਇੰਜੋਏ ਕਰੋ।